ਦੋ ਦੋ ਭਾਜੀ ਸਾਡੇ ਕੋਲ ਭਾ- ਭਾਜੀ ਕਿੱਥੇ ਜਾਈਏ? ਕਿਸੇ ਗਾਹਕ ਨੂੰ ਹੀ ਤਿੰਨ ਤਿੰਨ ਫੁੱਟ, ਦਸ ਦਸ ਫੁੱਟ ਜਾਲੀ ਤੁਸੀਂ ਕਿੱਥੋਂ ਦਈਏ? ਉਹ ਸਾਰੇ ਕਾਰਨਰ ਮਲਿਆ ਹੈ, ਤੇ ਫਿਰ ਕੀ ਹੋ ਗਿਆ? ਸਮਾਨ ਕਿੱਥੋਂ ਦਈਏ, ਕਿੱਦਾਂ ਦਈਏ? ਇਹ ਇਨਕਰੋਚਮੈਂਟ ਹੈ, ਇਨਕਰੋਚਮੈਂਟ।
ਇਹ ਲੋ- ਲੋਹੇ ਦੀ ਆਹ ਦੇਖੋ, ਲੋਹੇ ਦੀ। ਨਹੀਂ, ਜੇ ਗ੍ਰਿਲ ਲਗਾਈ ਗਲਤ ਨਹੀਂ ਹੈ?
ਹਾਂਜੀ।
ਇਹ ਜਿਹੜੀ ਗ੍ਰਿਲ ਲਗਾਈ ਗਲਤ ਨਹੀਂ?
ਸਾਰੇ ਸ਼ਹਿਰ ਚ।
ਪ੍ਰਸ਼ਾਸਨ ਦਾ ਚੱਲਿਆ ਇੱਕ ਵਾਰ ਫਿਰ ਜ਼ੋਰ ਗਰੀਬ ਫੜ੍ਹੀ ਵਾਲਿਆਂ ਤੇ। ਫੜ੍ਹੀ ਵਾਲਿਆਂ ਨੇ ਰੋ ਰੋ ਦੱਸਿਆ ਆਪਣਾ ਦਰਦ। ਨਗਰ ਨਿਗਮ ਬਟਾਲਾ ਵੱਲੋਂ ਆਵਾਜਾਈ ਦੀ ਸਹੂਲਤ ਅਤੇ ਲੋਕਾਂ ਦੀ ਮੰਗ ਨੂੰ ਮੁੱਖ ਰੱਖਦਿਆਂ ਬਾਜ਼ਾਰਾਂ ਦੇ ਵਿੱਚ ਕੀਤੇ ਨਜਾਇਜ਼ ਕਬਜ਼ਿਆਂ ਵਿਰੁੱਧ ਵਿੱਢੀ ਮੁਹਿੰਮ ਦੇ ਤਹਿਤ ਬਟਾਲਾ ਦੇ ਬਾਜ਼ਾਰਾਂ ਦੇ ਵਿੱਚ ਦੁਕਾਨਦਾਰਾਂ ਦੇ ਵੱਲੋਂ ਕੀਤੇ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ। ਉੱਥੇ ਹੀ ਗਰੀਬ ਫੜ੍ਹੀ ਵਾਲਿਆਂ ਉੱਤੇ ਚੱਲਿਆ ਪ੍ਰਸ਼ਾਸਨ ਦਾ ਜ਼ੋਰ। ਨਗਰ ਨਿਗਮ ਦੀ ਟੀਮ ਦੇ ਵੱਲੋਂ ਨਜਾਇਜ਼ ਕਬਜ਼ੇ ਹਟਾਉਣ ਦੀ ਕਾਰਵਾਈ ਦੌਰਾਨ ਦੁਕਾਨਾਂ ਦੇ ਅੱਗੇ ਨਜਾਇਜ਼ ਪਾਏ ਵਾਧੇ ਅਤੇ ਰੋਕਾਂ ਨੂੰ ਹਟਾਇਆ ਗਿਆ। ਬਟਾਲਾ ਸ਼ਹਿਰ ਵਾਸੀਆਂ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਨਜਾਇਜ਼ ਕਬਜ਼ੇ ਹਟਾਉਣ ਦੀ ਮੁਹਿੰਮ ਸੰਬੰਧੀ ਜਾਣਕਾਰੀ ਦਿੰਦਿਆਂ ਐਸਡੀਐਮ ਕਮ ਕਮਿਸ਼ਨਰ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਹਨ ਕਿ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਕੁਝ ਦੁਕਾਨਦਾਰਾਂ ਦੇ ਵੱਲੋਂ ਨਜਾਇਜ਼ ਕਬਜ਼ੇ ਕਰਕੇ ਬਾਜ਼ਾਰ ਬੇਹੱਦ ਭੀੜੇ ਹੋ ਚੁੱਕੇ ਹਨ ਅਤੇ ਲੋਕਾਂ ਦਾ ਉੱਥੋਂ ਲੰਘਣਾ ਬਹੁਤ ਮੁਸ਼ਕਲ ਹੋ ਗਿਆ ਹੈ। ਉੱਥੇ ਹੀ ਉਹਨਾਂ ਨਜਾਇਜ਼ ਕਬਜ਼ਿਆਂ ਕਾਰਨ ਅਕਸਰ ਹੀ ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਜਾਮ ਲੱਗੇ ਰਹਿੰਦੇ ਹਨ। ਉਹਨਾਂ ਨੇ ਕਿਹਾ ਕਿ ਲੋਕਾਂ ਦੀ ਮੰਗ ਅਤੇ ਸਹੂਲਤ ਨੂੰ ਮੁੱਖ ਰੱਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਨਜਾਇਜ਼ ਕਬਜ਼ੇ ਹਟਾਉਣ ਦੀ ਕਾਰਵਾਈ ਕੀਤੀ ਗਈ ਹੈ। ਕਮਿਸ਼ਨਰ ਨੇ ਕਿਹਾ ਕਿ ਨਗਰ ਨਿਗਮ ਬਟਾਲਾ ਵੱਲੋਂ ਇਸ ਤੋਂ ਪਹਿਲਾਂ ਦੁਕਾਨਦਾਰਾਂ ਨੂੰ ਕਈ ਵਾਰੀ ਬੇਨਤੀ ਅਤੇ ਮੁਨਾਦੀ ਰਾਹੀਂ ਕਿਹਾ ਗਿਆ ਹੈ ਕਿ ਉਹ ਖੁਦ ਹੀ ਆਪਣੀਆਂ ਦੁਕਾਨਾਂ ਅੱਗੇ ਨਜਾਇਜ਼ ਕਬਜ਼ੇ ਹਟਾ ਲੈਣ। ਉਹਨਾਂ ਨੇ ਕਿਹਾ ਕਿ ਦੁਕਾਨਦਾਰਾਂ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਕਬਜ਼ੇ ਹਟਾਏ ਵੀ ਸਨ, ਪਰ ਫਿਰ ਵੀ ਕੁਝ ਅਜਿਹੇ ਦੁਕਾਨਦਾਰ ਸਨ ਜੋ ਬਾਰ-ਬਾਰ ਅਪੀਲ ਕਰਨ ਦੇ ਬਾਵਜੂਦ ਵੀ ਆਪਣੇ ਕਬਜ਼ੇ ਨਹੀਂ ਹਟਾ ਰਹੇ ਸਨ। ਉਹਨਾਂ ਨੇ ਕਿਹਾ ਕਿ ਆਖਰ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਪ੍ਰਸ਼ਾਸਨ ਨੂੰ ਮਜਬੂਰਨ ਕਬਜ਼ੇ ਹਟਾਉਣ ਦੀ ਇਹ ਕਾਰਵਾਈ ਕਰਨੀ ਪਈ ਹੈ। ਵੇਖੋ ਬਟਾਲਾ ਤੋਂ T V news India ਦੋ ਸੌ ਪੈਂਹਠ ਲਈ ਪੱਤਰਕਾਰ ਜਸਵਿੰਦਰ ਬੇਦੀ ਦੀ ਇਹ ਰਿਪੋਰਟ।
ਅਸੀਂ ਥੱਲੇ ਨਹੀਂ ਲਾਇਆ ਅਸੀਂ ਕਦੇ ਵੀ ਇੱਥੇ ਥੱਲੇ ਕਦੇ ਨਹੀਂ ਲਾਇਆ ਗਿਆ ਸਾਡਾ। ਅਸੀਂ ਦੋ ਬੇਟੀਆਂ ਜਵਾਨ ਹੋਈਆਂ ਯਾਰ, ਕਿੱਥੋਂ ਕਰੀਏ ਮਾੜਾ ਮੋਟਾ ਹੱਥ ਪੀਲੇ ਕਰਨੇ ਬੱਚਿਆਂ ਨੇ। ਅਸੀਂ ਕਦੀ ਪੁੱਤ ਥੱਲੇ ਲਾਇਆ ਹੀ ਹੈ ਨਹੀਂ।
ਛੱਡ ਦਿਓ ਜਦੋਂ ਮੇਰੇ ਮਾਲਕ ਤੋਂ ਬੜੇ ਕਰਦਾ ਪੁੱਤਰ। ਅਸੀਂ ਤੇ ਇੱਥੇ ਕੀ ਆਵੇ ਇਹ ਉੱਤੇ ਦੀ ਜਿੱਥੇ ਮਰਜ਼ੀ ਆ ਗੋਲ ਜਿੱਥੋਂ ਇੱਥੋਂ ਥੱਲੇ ਨਹੀਂ ਅਸੀਂ ਕਦੀ ਵੀ ਲਾਇਆ।
ਸ਼ਟਰ ਦੇ ਅੰਦਰ ਕਰ ਦੋ।
ਪੁੱਤਰ ਕੱਪੜਾ ਹੀ ਲਾਈ ਦਾ, ਪਹਿਲਾਂ ਮੈਂ ਪਲਾਸਕਟ ਲਾਉਂਦੀ ਸਾਂ, ਹੁਣ ਬੱਚੇ ਸਿਆਣੇ ਹੋਏ ਨੇ ਮੇਰੇ, ਚਾਰ ਤੇ ਬੱਚਿਆਂ ਨੇ ਖਾ ਦੋ ਧੀਆਂ, ਵੱਡਾ ਮੁੰਡਾ ਮੇਰਾ ਬਿਮਾਰ ਪਿਆ ਹੈ।
ਆਹੋ। ਹੂੰ ਤੇ ਹੁਣ ਕੀ ਕੀਤਾ ਗਿਆ ਆ ਕੇ ਇੱਥੇ ਪ੍ਰਸ਼ਾਸਨ ਵੱਲੋਂ?
ਪਤਾ ਨਹੀਂ ਪੁੱਤਰ, ਮੈਨੂੰ ਤਾਂ ਪਤਾ ਨਹੀਂ, ਮੈਂ ਤੇ ਰੋਟੀ ਲੈ ਕੇ ਆਈ ਸਾਂ ਬੱਚੀਏ।
ਆਹੋ।
ਹਾਂ ਦੇ ਇੱਥੇ ਅੱਡੇ ਨਹੀਂ ਲੱਗਣ ਦੇ ਪੁੱਤਰ, ਰੋਟੀ ਕਿੱਥੋਂ ਖਾਣੀ ਅਸੀਂ? ਸਾਡਾ ਤੇ ਸਾਰਾ ਵੀ ਨਹੀਂ ਪੁੱਤਰ, ਮੇਰਾ ਕੋਈ ਨਹੀਂ ਨਾ ਕੋਈ ਮੇਰਾ ਕੋਈ ਨਹੀਂ ਹੈਗਾ, ਮੈਂ ਤਾਂ ਸਿਰ ਸਿਰ ਮਾਲਕ ਤੋਂ ਬਗੈਰ ਸਾਡਾ।
ਅੱਛਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਅੱਡਾ ਲਾਉਂਦੇ ਮਾਤਾ?
ਇਹ ਪੁੱਤਰ ਮੇਰੇ ਬੜਾ ਚਿਰ ਹੋ ਗਿਆ, ਪਹਿਲਾਂ ਮੇਰਾ ਬੰਦਾ ਲਾਂਦਾ ਸੀ, ਸਾਰਿਆਂ ਨੂੰ ਪਤਾ, ਉਹ ਲਾਂਦੇ ਸੀ, ਫਿਰ ਡੈਥ ਹੋ ਗਈ ਉਹਨਾਂ ਦੀ, ਡੈਥ ਹੋ ਗਈ, ਬਾਈ ਚੌਵੀ ਸਾਲ ਹੋ ਗਏ ਨੇ ਪੰਜੀ।
ਮਾਤਾ, ਹੁਣ ਫਿਰ ਕਿੱਦਾਂ ਜਦੋਂ ਇੱਥੋਂ ਅੱਡੇ ਚੁੱਕ ਲਿਆ, ਜਿਹੜੇ ਤੁਹਾਡੇ ਸਮਾਨ ਸੀ ਉਹ ਚੁੱਕ ਕੇ ਲੈ ਚੱਲੇ?
ਤਾਈ ਪੁੱਤਰ ਸਾਂਭੇ ਪੁੱਤਰ ਮੇਰੇ ਦਾਰ ਲਾ ਫੜ ਫੜ ਕੇ ਤੁਹਾਡੇ ਰੱਬ ਕੋਲ ਤਰਸੀ ਜਿਹੜੇ ਦੇ ਛੱਡਦੇ ਨੇ, ਦਾਰ ਦੇ ਛੱਡਦੇ, ਹੌਲੀ ਹੌਲੀ ਕਰਕੇ ਹੱਥ ਜੋੜ ਕੇ ਲਾਈ ਜਾਈ। ਪੁੱਤਰ ਮੈਂ ਕਿਸੇ ਦੀ ਅਮਾਨਤ ਨਹੀਂ ਖਾਂਦੀ, ਭਾਵੇਂ ਮੈਂ ਆਪਣੇ ਘਰ ਭੁੱਖੇ ਹੀ ਰਹਿ ਲਾਂ। ਇੱਦਾਂ ਦੇ ਪੁੱਤਰ ਉਹ ਉਹਨਾਂ ਦੀ ਮੌਜ ਹੈ ਪੁੱਤਰ, ਅਸੀਂ ਕੀ ਕਰ ਸਕਦੇ ਹਾਂ ਲੋਕ ਹੋ ਜਾ, ਅਸੀਂ ਤਾਂ ਪੁੱਤਰ ਕੁਛ ਨਹੀਂ ਪੁੱਤਰ ਅਸੀਂ ਕਰ ਸਕਦੇ।
ਜ਼ੋਰ ਨਹੀਂ ਚੱਲਦਾ।
ਪੈਂਤੀ ਸਾਲ ਹੋ ਗਏ ਜੀ ਜਨਾਬ, ਸਾਰਾ ਸਮਾਨ ਇਹਨਾਂ ਚੁਕਾ ਛੱਡਿਆ ਸਾਡਾ। ਮੁਸ਼ਕਲ ਬੜੀ ਆ ਗਈ, ਗਰੀਬ ਬੰਦਾ ਕਿੱਥੇ ਜਾਏ, ਕਿੱਥੇ ਲਾਏ ਜਨਾਬ? ਰੋਟੀ ਕਿੱਥੋਂ ਖਾਣੀ ਜੀ? ਭੁੱਖੇ ਮਰਨ ਵਾਲੀ ਗੱਲ ਹੋ ਗਈ ਜਨਾਬ।
ਪੁਲ ਬਣਨ ਤੋਂ ਬਾਅਦ ਅਹ, ਅੱਡੇ ਚੁਕਾ ਤੇ ਫਿਰ ਪੁਲ ਬਣਨ ਤੋਂ ਬਾਅਦ ਲਾ ਦਿੱਤੇ ਗਏ, ਉਹ ਕਿੱਦਾਂ ਲੱਗੇ ਫਿਰ?
ਹਾਂਜੀ ਹਾਂਜੀ, ਲਾ ਤੇ ਉਹ ਕਮੇਟੀ ਘਰ ਗਏ ਹਾਂ, ਅਫਸਰਾਂ ਨੂੰ ਕਿਹਾ, ਫੇਰ ਲੱਗੇ ਜਨਾਬ ਅੱਡੇ।
ਤੇ ਅੱਜ ਫਿਰ ਚੁਕਾ ਦਿੱਤੇ।
ਅੱਜ ਫੇਰ ਚੁਕਾ ਤੇ ਜਨਾਬ, ਮੁਸ਼ਕਲ ਬੜੀ ਹੈ, ਬੱਚਿਆਂ ਨੂੰ ਕਿੱਥੋਂ ਪਾਲਣਾ ਜਨਾਬ? ਬੱਚੇ ਭੁੱਖੇ ਮਰਨ ਵਾਲੀ ਗੱਲ ਹੋ ਗਈ ਹੈ।
ਕੀ ਕੰਮ ਕੀ ਕਰਦੇ ਸੀ?
ਕੰਮ ਰੈਡੀਮੇਡ ਦਾ ਜੀ ਜਨਾਬ।
ਸਮਾਨ ਮਿਲ ਗਿਆ ਕਿ ਲੈ ਚੱਲੇ ਆ?
ਸਮਾਨ ਮਿਲ ਗਿਆ ਜੀ।
ਹਾਂਜੀ।
ਗੋਲ ਗੱਪੇ ਦਾ ਮੈਨੂੰ ਪੈਂਹਠ ਛਿਆਹਠ ਹੋ ਗਿਆ ਕੰਮ ਕਰਦੇ, ਤੇ ਕਦੀ ਮੌਕਾ ਨਹੀਂ ਮਿਲਿਆ। ਇਹ ਪੁਲ ਢਹਿ ਗਿਆ, ਸਾਨੂੰ ਤਾਂ ਜਗ੍ਹਾ ਮਿਲ ਗਈ।
ਕੀ ਕੀਤਾ ਆ ਕੇ ਪ੍ਰਸ਼ਾਸਨ ਨੇ?
ਇਹ ਇਹਨਾਂ ਐਮਸੀਆਂ ਨੇ ਸਾਨੂੰ ਜਗ੍ਹਾ ਦਵਾਈ ਹੈ ਛੇ ਛੇ ਫੁੱਟ। ਹੁਣ ਇਹ ਧੱਕੇਸ਼ਾਹੀ ਹੋ ਗਈ ਸਾਡੇ ਨਾਲ। ਅਸੀਂ ਫਰਿਆਦ ਕਿੱਦੇ ਕਰੀਏ ਹੁਣ? ਰੱਬ ਕਰਨੀ। ਸਭ ਕੁਝ ਜੋ ਉਹਨਾਂ ਦੇ ਹੱਥਾਂ 'ਚ ਚੁੱਕ ਕੇ ਲਾਏ ਨੇ।
ਸਾਨੂੰ ਤਕਰੀਬਨ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਬਟਾਲਾ ਸ਼ਹਿਰ 'ਚ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਐਨਕਰੋਚਮੈਂਟ ਹਟਾਉਣ ਦੀ, ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ। ਦੇਖੋ, ਇਹ ਚੈਲੰਜ ਹੈਗਾ, ਬਹੁਤ ਵੱਡਾ ਚੈਲੰਜ ਹੈ। ਲੋਕਾਂ ਨੂੰ ਵੀ ਸਿਆਣੇ ਬਣਨ ਦੀ ਲੋੜ ਹੈ। ਕੋਈ ਨਿਰਾਪੁਰਾ ਕਾਨੂੰਨ ਤੇ ਜਾਂ ਸਿਸਟਮ ਤੇ ਹੀ ਨਹੀਂ ਜ਼ਿੰਮੇਵਾਰੀ ਸੁੱਟਣੀ ਚਾਹੀਦੀ। ਲੋਕਾਂ ਦੀ, ਹਰੇਕ ਸਿਟੀਜ਼ਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਨਕਰੋਚਮੈਂਟ ਨਾ ਕਰੇ, ਕਾਨੂੰਨ ਦੀ ਉਲੰਘਣਾ ਨਾ ਕਰੇ। ਤੇ ਅਸੀਂ ਹਰੇਕ ਨੂੰ ਪਿਆਰ ਨਾਲ ਬੇਨਤੀ ਕੀਤੀ ਹੈ, ਸਭ ਦਾ ਸਮਾਨ ਹਟਾਇਆ ਔਰ ਇਹ 'ਚ ਕੁਛ ਬਹੁਤ ਸਾਰੇ ਸ਼ਹਿਰ ਵਾਸੀ ਸਹਿਯੋਗ ਵੀ ਦੇ ਰਹੇ ਸਾਨੂੰ। ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਸਾਰੀ ਇਨਕਰੋਚਮੈਂਟ ਨੂੰ ਹਟਾਈਏ। ਹੌਲੀ ਹੌਲੀ ਸਟੈਪ ਬਾਈ ਸਟੈਪ ਅਸੀਂ ਸਾਰੇ ਸ਼ਹਿਰ ਨੂੰ ਕਵਰ ਕਰ ਰਹੇ ਹਾਂ। ਤੇ ਜਿਹੜੇ ਲੋਕ ਇੱਦਾਂ ਕਰਦੇ ਆ, ਸਾਡੀ ਅਪੀਲ ਹੈ ਉਹਨਾਂ ਨੂੰ ਕਿ ਇਸ ਤਰ੍ਹਾਂ ਨਾ ਕਰਨ, ਕਾਨੂੰਨ ਦੀ ਉਲੰਘਣਾ ਨਾ ਕਰਨ। ਫਿਰ ਇਸ ਤੋਂ ਬਾਅਦ ਨੈਕਸਟ ਸਟੈਪ ਹੈ ਕਿ ਅਸੀਂ ਐਜ਼ ਪਰ ਮਿਊਨਿਸਪਲ ਐਕਟ ਕਾਰਵਾਈ ਕਰਾਂਗੇ। ਤੇ ਦੇਖੋ, ਪੁਲ ਦੇ ਉੱਪਰ, ਬ੍ਰਿਜ ਦੇ ਉੱਪਰ ਕਿਸੇ ਵੀ ਤਰੀਕੇ ਨਾਲ ਜੋ ਇਨਕਰੋਚਮੈਂਟ ਸੀ ਤੁਹਾਡੇ ਸਾਹਮਣੇ, ਉਹ ਜਾਇਜ਼ ਨਹੀਂ ਹੈਗੀ ਹੈ। ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ, ਕੋਈ ਹਾਦਸਾ ਹੋ ਸਕਦਾ, ਪਿੱਛੇ ਹਸਲੀ ਹੈਗੀ ਹੈ। ਔਰ ਵੱਡੀ ਗੱਲ ਹੈ ਕਿ ਸਾਰਾ ਜਿਹੜਾ ਰੇੜੀਆਂ ਦਾ ਕੂੜਾ ਸੀਗਾ, ਉਹ ਹਸਲੀ ਦੇ ਵਿੱਚ ਪਿੱਛੇ ਸੁੱਟਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈਗਾ। ਤੇ ਇਸ ਕਰਕੇ ਜੋ ਚੀਜ਼ ਗਲਤ ਹੈ, ਉਹ ਗਲਤ ਹੈ, ਉਹ ਸਾਰਿਆਂ ਨੂੰ ਸਮਝਣੀ ਪੈਣੀ ਹੈ ਤੇ ਉਹਨੂੰ ਸਾਨੂੰ ਸਾਰਿਆਂ ਨੂੰ ਰਲ ਕੇ ਹੀ ਉਹਨੂੰ ਠੀਕ ਕਰਨਾ ਪੈਣਾ। ਤੁਹਾਡਾ ਸਹਿਯੋਗ ਚਾਹੀਦਾ ਜੀ, ਅਸੀਂ ਸਾਰੇ ਪਾਸੇ ਹਟਾਵਾਂਗੇ। ਤੁਸੀਂ ਕੋਆਪਰੇਟ ਕਰੋ, ਸਾਰੇ ਜਣੇ ਸ਼ਹਿਰੀ ਜਿਹੜੇ ਹੈਗੇ ਵਾਸੀ ਕੋਆਪਰੇਟ ਕਰੋ ਤੇ ਇਹਨੂੰ ਅਸੀਂ ਠੀਕ ਕਰਾਂਗੇ, ਸਾਰੇ ਰਲ ਮਿਲ ਕੇ ਠੀਕ ਕਰਾਂਗੇ।
ਤੁਸੀਂ
ਦੇਖੋ, ਰਾਤੋਂ ਰਾਤ ਤਾਂ ਕੋਈ ਚੀਜ਼ ਨਾ ਵਿਗੜਦੀ ਹੈ ਨਾ ਸੰਵਰਦੀ ਹੈ, ਠੀਕ ਹੈ ਜੀ।
ਜੀ
ਤੇ ਅਸੀਂ ਸਟੈਪ ਬਾਈ ਸਟੈਪ ਸਾਰੇ ਸ਼ਹਿਰ ਨੂੰ, ਸਾਰੇ ਰੋਡਸ ਨੂੰ ਕਵਰ ਕਰ ਰਹੇ ਹਾਂ। ਗੁਰਦਾਸਪੁਰ ਰੋਡ ਹੈ, ਡੇਰਾ ਬਾਬਾ ਨਾਨਕ ਰੋਡ ਹੈ, ਸਿਟੀ ਰੋਡ ਹੈ, ਸਾਰੀ ਜਗ੍ਹਾਵਾਂ ਤੇ ਜਾ ਰਹੇ ਹਾਂ ਤੇ ਹੌਲੀ ਹੌਲੀ ਸਾਰੇ ਕਵਰ ਕਰਾਂਗੇ। ਜਿਹੜਾ ਤੁਸੀਂ ਕਹਿ ਰਹੇ ਹੋ, ਉਸ ਤੋਂ ਇਲਾਵਾ ਬਾਕੀ ਸ਼ਹਿਰ ਵੀ ਕਵਰ ਕਰਾਂਗੇ। ਦੇਖੋ, ਇਸ ਤਰ੍ਹਾਂ ਗੈਰ ਜ਼ਿੰਮੇਦਾਰਾਨਾ ਸਟੇਟਮੈਂਟ ਦੇਣੀ ਬਹੁਤ ਸੌਖੀ ਹੁੰਦੀ ਹੈ ਤੇ ਜਿਹੜੇ ਸਹਿਯੋਗ ਨਹੀਂ ਦੇਣਾ ਚਾਹੁੰਦੇ ਉਹਨਾਂ ਕੋਲ ਬਹੁਤ ਤਰਕ ਹੈਗੇ ਊਟ ਪਟਾਂਗ ਦੇਣ ਨੂੰ।
ਜੀ,
ਤੇ ਇਸ ਕਰਕੇ ਤੁਹਾਡੇ ਸਾਹਮਣੇ ਹੀ ਹੈ, ਸਟੈਪ ਬਾਈ ਸਟੈਪ ਸਾਰੀ ਇਨਕਰੋਚਮੈਂਟ ਹਟੇਗੀ। ਤੁਸੀਂ ਕੋਆਪਰੇਟ ਕਰਿਓ, ਸਾਰੇ ਜਣੇ ਕੋਆਪਰੇਟ ਕਰਿਓ, ਸਾਰਿਆਂ ਵਾਸਤੇ ਇੱਕੋ ਰੂਲ ਲਾਗੂ ਹੋਏਗਾ। ਕੋਈ ਇੱਦਾਂ ਦੀ ਗੱਲ ਨਹੀਂ ਹੈ, ਕੋਈ ਪੱਖਪਾਤ ਨਹੀਂ ਹੋਏਗਾ ਇਹਦੇ ਅੰਦਰ।
ਜੇ ਨਾਲ
ਦੇਖੋ, ਇਹ ਚੈਲੰਜਸ ਤਾਂ ਹੈਗੇ ਹੀ ਹੈ।
ਜੀ।
ਮੈਂ ਇਹੀ ਤਾਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਸਾਰੇ ਸਹਿਯੋਗ ਦਿਓ। ਜੇ ਤੁਸੀਂ ਇਸ ਗੱਲ ਦਾ ਵਿਰੋਧ ਕਰੋਗੇ ਤੇ ਕਾਨੂੰਨ ਦੀ ਉਲੰਘਣਾ ਕਰੋਗੇ ਤਾਂ ਫਿਰ ਕਿਵੇਂ ਕੰਮ ਬਣੂਗਾ? ਇਹ ਤਾਂ ਸਾਰਿਆਂ ਨੂੰ ਕੋਆਪਰੇਟ ਕਰਨਾ ਪੈਣਾ ਨਾ, ਸਾਰਿਆਂ ਨੂੰ ਆਪਣੀ ਆਪਣੀ ਦੁਕਾਨ ਦੇ ਅੰਦਰ, ਆਪਣੀ ਆਪਣੀ ਜਗ੍ਹਾ ਦੇ ਅੰਦਰ ਰਹਿਣਾ ਪਏਗਾ। ਤੇ ਜੋ ਨਿਯਮ ਹੁੰਦੇ ਉਹ ਸਾਰਿਆਂ ਵਾਸਤੇ ਹੁੰਦੇ ਆ, ਕੋਈ ਇੱਕ ਬੰਦੇ ਵਾਸਤੇ ਨਹੀਂ ਹੁੰਦੇ ਆ। ਤੇ ਉਹਦੇ ਨਾਲ ਤੁਹਾਡਾ ਇਹ ਸ਼ਹਿਰ ਹੈ, ਇੱਥੇ ਹੀ ਕਾਰੋਬਾਰ ਕਰ ਰਹੇ ਲੋਕ, ਇੱਥੇ ਹੀ ਜੰਮੇ ਪਲੇ ਆ, ਇੱਥੇ ਹੀ ਵੱਡੇ ਹੋਏ ਆ ਤੇ ਉਹਨਾਂ ਦੀ ਸ਼ਹਿਰ ਦੀ ਬਿਹਤਰੀ ਵਾਸਤੇ ਆ। ਤੇ ਮੈਨੂੰ ਲੱਗਦਾ ਕਿ ਕੋਆਪਰੇਟ ਕਰਨਾ ਚਾਹੀਦਾ ਔਰ ਕਰ ਵੀ ਰਹੇ ਲੋਕ, ਕੋਆਪਰੇਟ ਵੀ ਕਰ ਰਹੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।